Preview.
Chardikla Punjab News ਤੇ ਇਸ ਵੇਲੇ ਦੀ ਖਬਰ ਕਾਦੀਆਂ ਤੋਂ। ਐਸਐਸਪੀ ਬਟਾਲਾ ਅਸ਼ਵਨੀ ਗੋਟਿਆਲ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਤੇ ਡੀਐਸਪੀ ਰਾਜੇਸ਼ ਕੱਕੜ ਦੀ ਰਹਿਨੁਮਾਈ ਹੇਠ ਸ਼ਰਾਰਤੀ ਅਨਸਰਾਂ ਨੂੰ ਨਕੇਲ ਪਾਉਣ ਲਈ ਵੱਡੀ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਦੇ ਚੱਲਦੇ ਅੱਜ ਇੱਕ ਨੌਜਵਾਨ ਨੂੰ ਚੋਰੀ ਦੇ ਦੋ ਮੋਟਰਸਾਈਕਲ ਸਮੇਤ ਕਾਬੂ ਕੀਤਾ ਗਿਆ ਹੈ, ਜਦਕਿ ਦੂਜਾ ਨੌਜਵਾਨ ਫਰਾਰ ਹੋਣ ਵਿੱਚ ਕਾਮਯਾਬ ਹੋ ਗਿਆ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਇਹ ਮੋਟਰਸਾਈਕਲ ਨਾ ਚੋਰ ਆ, ਇਹਨਾਂ ਨੇ ਮੋਟਰਸਾਈਕਲ ਚੋਰੀ ਕਰਦੇ ਸੀਗੇ ਤੇ ਕੱਲ ਵੀ ਇਹ ਮੋਟਰਸਾਈਕਲ ਚੋਰੀ ਕਰਨ ਆਏ ਸੀ ਕਾਦੀਆਂ। ਬੇਸਿਕਲੀ ਧਾਰੀਵਾਲ ਭੁੱਜੇ ਦਾ ਰਹਿਣ ਵਾਲਾ ਗੁਰਪ੍ਰੀਤ ਨਾਮ ਦਾ, ਉਹਦੇ ਨਾਲ ਇੱਕ ਅਰਸ਼ ਮੁੰਡਾ ਆ ਤੇ ਇਹ ਦੋਨੇ ਰਲ ਕੇ ਸਕੂਟਰ, ਜਿਹੜੇ ਸਕੂਟਰ ਹੁੰਦੀਆਂ ਤੇ ਮੋਟਰਸਾਈਕਲ ਚੋਰੀ ਕਰਦੇ। ਇਹਨਾਂ ਚੋਂ ਕਾਬੂ ਕਰ ਲਿਆ ਤੇ ਮੋਟਰਸਾਈਕਲ ਚੋਰੀ ਦਾ ਰਿਕਵਰ ਕੀਤਾ।
ਇਸ ਤੋਂ ਇਲਾਵਾ ਵੀ ਕੋਈ ਚੋਰੀਆਂ ਕੀਤੀਆਂ ਨੇ?
ਹਾਂ, ਕੀਤੀਆਂ ਨੇ। ਇੱਕ ਮੋਟਰਸਾਈਕਲ ਹੋਰ ਇਹ ਦੱਸ ਰਿਹਾ ਵਾ, ਇੱਕ ਦੋ ਮੋਟਰਸਾਈਕਲ ਸਾਡੇ ਕੋਲ ਹੋ ਗਏ ਨੇ ਰਿਕਵਰ। ਬਾਕੀ ਹੋਰ ਵੀ ਸਾਨੂੰ ਆਸ ਹੈ ਕਿ ਹੋਰ ਵੀ ਕਾਫੀ ਜਿਹੜੇ ਆ ਬਰਾਮਦ ਸਾਨੂੰ ਹੋਏ।
ਇਸ ਤਰ੍ਹਾਂ ਦੇ ਸ਼ੈਤਾਨੀ ਅਨਸਰਾਂ ਨੂੰ ਕੀ ਮੈਸੇਜ?
ਨਹੀਂ, ਮੈਸੇਜ ਤੇ ਇਹੀ ਆ ਕਿ ਦੇਖੋ, ਇਹ ਤਾਂ ਕਰਨਾ ਨਹੀਂ ਚਾਹੀਦਾ। ਹੁਣ ਅਸੀਂ ਇਹ ਵੀ ਕਰਨ ਲੱਗੇ ਆ ਕਿ ਜਿਹੜਾ ਰਿਪੀਟਡਲੀ ਕਰਦਾ ਨਾ ਜੀ ਚੋਰੀਆਂ, ਉਹਨੂੰ ਅਸੀਂ ਹੋਰ ਵੀ ਸਖਤ ਧਾਰਾਵਾਂ ਦੇ ਹੇਠ ਜਿਹੜਾ ਉਹਨਾਂ ਦੇ ਖਿਲਾਫ ਪਰਚਾ ਦਰਜ ਕਰਾਂਗੇ।
ਇਹਨਾਂ ਪਹਿਲਾਂ ਵੀ ਕੀਤੀ ਹੈ ਕੋਈ ਚੋਰੀਆਂ ਇਸ ਤੋਂ ਪਹਿਲਾਂ ਵੀ ਕੋਈ?
ਇਹਨਾਂ ਦਾ ਰਿਕਾਰਡ ਚੈੱਕ, ਥਾਣਾ ਸੇਖਵਾਂ ਪੈਂਦਾ, ਇਹਨਾਂ ਦਾ ਰਿਕਾਰਡ ਚੈੱਕ ਕਰ ਰਹੇ ਆਪਾਂ।